ਧੰਨ ਵਾਹਿਗੁਰੂ ਜੀਓ। ਇਸ ਤਨ ਮਨ ਮਧੇ ਮਦਨ ਚੋਰ, ਜਿਨ ਗਿਆਨ ਰਤਨ ਹਿਰ ਲੀਨ ਮੋਰ। ਇਸ ਤਨ ਮਨ ਮਧੇ ਮਦਨ ਚੋਰ, ਜਿਨ ਗਿਆਨ ਰਤਨ ਹਿਰ ਲੀਨ ਮੋਰ। ਮੈਂ ਅਨਾਥ ਪ੍ਰਭ ਕਹੂੰ ਕਾਹੇ, ਕੋ ਕੋ ਨਾ ਬਿਗੁਤੋ ਮੈਂ ਕੋ ਆਹੇ। ਮਾਧੋ ਦਾਰੁਨ ਦੁਖ ਸਹਿਓ ਨ ਜਾਇ, ਮੇਰੋ ਚਪਲ ਬੁੱਧ ਸਿਉ ਕਹਾਂ ਬਸਾਇ ਰਹਾਉ। ਸਨਕ ਸਨੰਦਨ ਸ਼ਿਵ ਸੁਕਾਦ, ਨਾਭ ਕਮਲ ਜਾਣੇ ਬ੍ਰਹਮਾਦ। ਕਬ ਜਨ ਜੋਗੀ ਜਟਾ ਧਾਰ, ਸਭ ਆਪਨ ਅਵਸਰ ਚੱਲੇ ਸਾਰ। ਤੂੰ ਅਥਾਹ ਮੋਹਿ ਥਾਹ ਨਾਹੇ, ਪ੍ਰਭ ਦੀਨਾਨਾਥ ਦੁਖ ਕਹੋ ਕਾਹੇ। ਮੋਰੋ ਜਨਮ ਮਰਨ ਦੁਖ ਆਥ ਧੀਰ, ਸੁਖ ਸਾਗਰ ਗੁਣ ਰਉ ਕਬੀਰ।
ਮੋਰੋ ਜਨਮ ਮਰਨ ਦੁਖ ਆਥ ਧੀਰ। ਸੁਖ ਸਾਗਰ ਗੁਣ ਰਉ ਕਬੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਸੱਚੇ ਪਾਤਸ਼ਾਹ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ਿਸ਼ ਕਿਰਪਾ ਕੀਤੀ ਹੈ। ਆਪਾਂ ਸਭਨਾਂ ਨੂੰ ਸਤ ਸੰਗਤ ਦਾ ਉੱਤਮ ਸਮਾਂ ਬਖਸ਼ਿਸ਼ ਕੀਤਾ ਹੈ। ਗੁਰੂ ਮਹਾਰਾਜ ਦੀ ਅੰਮ੍ਰਿਤਮਈ ਪਾਵਨ ਬਾਣੀ ਦੇ ਪਾਠ ਅਤੇ kirtan ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਹਜ਼ੂਰੀ ਸਿੱਖਾਂ ਪਾਸੋਂ ਆਪ ਜੀ ਨੇ ਬੜੇ ਪਿਆਰ, ਇਕਾਗਰਤਾ, ਸਤਿਕਾਰ ਸਹਿਤ ਸਰਵਣ ਕੀਤੇ ਹਨ। ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਆਪਾਂ ਭਗਤ ਕਬੀਰ ਜੀ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਦੀ ਲੜੀਵਾਰ ਵਿਚਾਰ ਕਰਦਿਆਂ ਹੋਇਆਂ ਰਾਗ ਬਸੰਤ ਵਿੱਚ ਜੋ ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਸ਼ਬਦ ਦਰਜ ਹਨ, ਤਿਨਾਂ ਦੀ ਲੜੀਵਾਰ ਵਿਚਾਰ ਸਾਂਝਿਆਂ ਕਰਨ ਦਾ ਯਤਨ ਕਰਦੇ ਹਾਂ। ਰਾਗ ਬਸੰਤ ਵਿੱਚ ਭਗਤ ਕਬੀਰ ਜੀ ਦੇ ਕੁੱਲ ਸੱਤ ਸ਼ਬਦ ਸੁਭਾਇਮਾਨ ਨੇ ਔਰ ਜਿਸ ਪਾਵਨ ਸ਼ਬਦ ਦਾ ਆਪ ਜੀ ਨੇ ਪਾਠ ਸਰਵਣ ਕੀਤਾ ਹੈ, ਇਹ ਪੰਜਵਾਂ ਸ਼ਬਦ ਹੈ। ਭਗਤ ਰਵਿਦਾਸ ਸਾਹਿਬ ਜੀ ਮਹਾਰਾਜ ਦਾ ਰਾਗ ਜੈਤਸਰੀ ਦੇ ਅੰਦਰ ਇੱਕ ਸ਼ਬਦ ਹੈ, ਜਿਸ ਵਿੱਚ ਉਹ ਜ਼ਿਕਰ ਕਰਦੇ ਹਨ, ਨਾਥ ਕਛੂ ਨਾ ਜਾਣੋ, ਹੇ ਮੇਰੇ ਮਾਲਕ, ਮੈਂ ਆਪਣੇ ਜੀਵਨ ਦੀ ਮੇਰੇ ਦੀ ਕੀ ਦਸ਼ਾ ਹੋ ਗਈ ਹੈ, ਮੈਂ ਇਸ ਨੂੰ ਬਿਆਨ ਨਹੀਂ ਕਰ ਸਕਦਾ ਔਰ ਇਸ ਉਲਝਣ ਵਿੱਚੋਂ ਨਿਕਲਣ ਦਾ ਮੇਰੇ ਕੋਲ ਰਸਤਾ ਵੀ ਕੋਈ ਨਹੀਂ। ਕਈ ਵਾਰ ਮਨੁੱਖ ਅਜਿਹੀ ਮੁਸੀਬਤ ਵਿੱਚ, ਦੁੱਖ ਵਿੱਚ, ਵਿਪਦਾ ਵਿੱਚ ਘਿਰਿਆ ਹੁੰਦਾ ਹੈ। ਕੁਝ ਕੁ ਤਕਲੀਫਾਂ ਜਾਂ ਦੁੱਖ ਜਾਂ ਉਲਝਣਾਂ ਜੀਵਨ ਵਿੱਚ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਵਿੱਚ ਮਨੁੱਖ ਦੇ ਕੋਲ ਬੜਾ ਕੌਨਫੀਡੈਂਸ ਹੁੰਦਾ ਹੈ ਵੀ ਮੈਂ ਇਸ ਉਲਝਣ ਨੂੰ ਸੁਲਝਾ ਲਵਾਂਗਾ ਜਾਂ ਜੋ ਵੀ ਸਿਚੁਏਸ਼ਨ ਵਿਗੜੀ ਇਹਨੂੰ ਮੈਂ ਠੀਕ ਕਰ ਸਕਦਾ, ਕੋਈ ਗੱਲ ਨਹੀਂ।
ਪਰ ਜਦੋਂ ਮਨੁੱਖ ਨੂੰ ਆਪਣੀ ਸਮਰੱਥਾ ਪਈ ਹੋਈ ਉਲਝਣ ਦੇ ਸਾਹਮਣੇ ਬੌਣੀ ਲੱਗੇ, ਛੋਟੀ ਲੱਗੇ, ਉਹਨੂੰ ਲੱਗੇ ਵੀ ਮਸਲਾ ਬਹੁਤ ਗਹਿਰਾ ਹੈ, ਮੇਰੀ ਸਮਝ, ਮੇਰੀ ਸਮਰੱਥਾ ਬੜੀ ਹੀ ਛੋਟੀ ਹੈ, ਤਾਂ ਉਸ ਵੇਲੇ ਮਨੁੱਖ ਕਿਸੇ ਤਕੜੇ ਦੀ ਮਦਦ, ਉਹਦਾ ਆਸਰਾ ਲੈਂਦਾ ਹੈ। ਉਹਨੂੰ ਉਸ ਵੇਲੇ ਕਿਸੇ ਸਹਾਰੇ ਦੀ ਲੋੜ ਹੁੰਦੀ ਹੈ, ਕਿਸੇ ਇਮਦਾਦ ਦੀ ਲੋੜ ਹੁੰਦੀ ਹੈ। ਫਿਰ ਉਹ ਕਿਸੇ ਤਕੜੇ ਤੱਕ ਪਹੁੰਚ ਕਰਦਾ ਹੈ ਜਿਸ ਬਾਰੇ ਉਹਨੂੰ ਯਕੀਨ ਹੋਵੇ ਵੀ ਇਹ ਮੈਨੂੰ ਇਸ ਮੁਸ਼ਕਲ ਵਿੱਚੋਂ ਜਾਂ ਉਲਝਣ ਵਿੱਚੋਂ ਕੱਢ ਸਕਦਾ ਹੈ। ਪਰ ਕਬੀਰ ਜੀ ਮਹਾਰਾਜ ਨੇ ਔਰ ਭਗਤ ਰਵਿਦਾਸ ਜੀ ਨੇ ਜਿਸ ਸ਼ਬਦ ਵਿੱਚ, ਆਪਣੇ ਸ਼ਬਦ ਵਿੱਚ ਜਿਸ ਉਲਝਣ ਦਾ ਜ਼ਿਕਰ ਕੀਤਾ ਹੈ, ਉਹਦੇ ਵਿੱਚ ਤਾਂ ਹਰ ਮਨੁੱਖ ਹੀ ਸੰਸਾਰ ਦਾ ਫਸਿਆ ਹੋਇਆ ਹੈ। ਇਸ ਲਈ ਕਿਸੇ ਮਨੁੱਖ ਨੂੰ ਆਵਾਜ਼ ਹੀ ਨਹੀਂ ਦਿੱਤੀ ਜਾ ਸਕਦੀ ਵੀ ਤੂੰ ਆ ਤੇ ਮੇਰੀ ਮਦਦ ਕਰ। ਹਉਮੈ ਤੋਂ ਬਚਣ ਲਈ ਕਿਹੜੇ ਬੰਦੇ ਨੂੰ ਆਵਾਜ਼ ਦਈਏ ਕਿ ਮੈਂ ਹਉਮੈ ਦਾ ਗਰਸਿਆ ਤੇ ਤੂੰ ਮਿਹਰ ਕਰ ਤੇ ਮੇਰੀ ਗੈਲ ਛਡਾ ਇਸ ਹਉਮੈ ਤੋਂ, ਕਿਉਂਕਿ ਉਹ ਆਪ ਪੀੜਤ ਹੈ। ਕੋਈ ਮਨੁੱਖ ਵੀ ਸੰਸਾਰ ਦਾ, ਕੋਈ ਧਿਰ ਵੀ ਸੰਸਾਰ ਦੀ ਉਹਨਾਂ ਉਲਝਣਾਂ ਚੋਂ ਇਨਸਾਨ ਨੂੰ ਬਾਹਰ ਨਹੀਂ ਕੱਢ ਸਕਦੀ, ਕਿੰਨੀ ਵੀ ਤਕੜੀ ਹੋਏ। ਆਪਾਂ ਸ਼ਬਦ ਵਿੱਚ ਪੜ੍ਹਾਂਗੇ, ਕਬੀਰ ਜੀ ਮਹਾਰਾਜ ਨੇ ਕਿਹਾ ਲੋਕ ਜਿਨ੍ਹਾਂ ਦੀ ਪੂਜਾ ਕਰਦੇ ਨੇ ਉਹ ਖੁਦ ਵੀ ਕਈ ਵਾਰ ਉਹਨਾਂ ਉਲਝਣਾਂ ਦੇ ਸ਼ਿਕਾਰ ਹੋਏ ਹੁੰਦੇ। ਤਾਂ ਭਗਤ ਰਵਿਦਾਸ ਜੀ ਨੇ ਆਪਣੇ ਸ਼ਬਦ ਵਿੱਚ ਕਿਹਾ ਸੀ, ਨਾਥ ਕਛੂ ਨਾ ਜਾਣੋ, ਮਨ ਮਾਇਆ ਕੈ ਹਾਥ ਬਿਕਾਨੋ। ਮੇਰਾ ਮਨ ਤਾਂ ਵਿਕ ਗਿਆ ਮਾਇਆ ਦੇ ਹੱਥ ਵਿੱਚ, ਜਿਹਦੇ ਜਿਸ ਧੁਰੇ ਦੁਆਲੇ ਮੇਰੀ ਜ਼ਿੰਦਗੀ ਘੁੰਮ ਰਹੀ ਹੈ ਕਿ ਮਨ 'ਚ ਖਿਆਲ ਆਉਂਦਾ ਤੇ ਸਰੀਰ ਉੱਠ ਕੇ ਤੁਰ ਪੈਂਦਾ। ਜਦੋਂ ਉਹ ਮਨ ਹੀ ਮਾਇਆ ਦੇ ਹੱਥ ਵਿੱਚ ਵਿਕਿਆ ਹੋਇਆ ਹੈ, ਮਾਇਆ ਦੀਆਂ ਤਰੰਗਾਂ ਦਾ ਸ਼ਿਕਾਰ ਹੈ, ਮਾਇਆ ਦੇ ਖਿਆਲਾਂ ਦਾ ਸ਼ਿਕਾਰ ਹੈ, ਵਿਕਾਰਾਂ ਦੀਆਂ ਵੇਵਸ ਉਹਨੂੰ ਆਪਣੇ ਕੰਟਰੋਲ 'ਚ ਕਰ ਗਈਆਂ ਨੇ, ਤਾਂ ਮੇਰਾ ਕੀ ਵੱਸ ਉਹਦੇ ਉੱਤੇ ਚੱਲ ਸਕਦਾ? ਮੇਰੀ ਸਮਝ ਬੜੀ ਬੌਣੀ ਰਹਿ ਗਈ ਹੈ, ਮਨ ਦਾ ਜ਼ੋਰ ਵੱਧ ਗਿਆ। ਇਨ ਪੰਚਨ ਮੇਰੋ ਮਨ ਜੋ ਬਿਗਾਰਿਓ। ਪਰ ਮਨ ਦੇ ਇਸ ਵਿਗਾੜ ਦਾ ਕਾਰਨ ਉਹਨਾਂ ਨੇ ਪੰਜ ਵਿਸ਼ੇ ਦੱਸੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਇੱਕ ਰੋਗ ਹੋਵੇ, ਇੱਕ ਬਿਮਾਰੀ ਹੋਵੇ, ਉਹਦੇ ਸਾਹਮਣੇ ਮਨੁੱਖ ਬੇਵਸ ਹੈ। ਜਿਵੇਂ ਹਜ਼ੂਰ ਨੇ ਬਾਣੀ ਵਿੱਚ ਕਿਹਾ ਨਾ, ਮ੍ਰਿਗ ਮੀਨ ਭਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼। ਕੁਝ ਜੀਵ ਸੰਸਾਰ ਦੇ ਐਸੇ ਨੇ, ਉਹਨਾਂ 'ਚ ਇੱਕ ਇੱਕ ਐਬ ਹੈ ਤੇ ਉਹ ਇੱਕ ਐਬ ਹੀ ਉਹਨਾਂ ਨੂੰ ਲੈ ਡੁੱਬਦਾ। ਪਰ ਕਹਿੰਦੇ ਨੇ ਪੰਚ ਦੋਖ ਅਸਾਧ ਜਾਮੈ ਤਾ ਕੀ ਕੇਤਕ ਆਸ।
ਜਿਸ ਮਨ ਨੂੰ ਪੰਜੇ ਹੀ ਲੱਗੇ ਹੋਣ, ਐਸੇ ਭਾਰੀ ਭਰਕਮ ਐਬ ਜਿਹੜੇ ਤਬਾਹੀ ਦਾ ਕਾਰਨ ਨੇ, ਉਹ ਪੰਜੇ ਹੀ ਮਨ ਨੂੰ ਘੇਰ ਕੇ ਖੜੇ ਹੋਣ ਤੇ ਮਨ ਉਹਨਾਂ ਪੰਜਾਂ ਦਾ ਹੀ ਸ਼ਿਕਾਰ ਹੋਵੇ। ਪੰਚ ਦੋਖ ਅਸਾਧ। ਅਸਾਧ ਦਾ ਮਤਲਬ ਹੁੰਦਾ ਹੈ ਜਿਹੜੇ ਸਾਧੇ ਨਾ ਜਾਣ, ਜਿਹੜੇ ਮਨ ਦੀ ਪਾਇਆਂ ਤੋਂ ਹੀ ਵੱਡੇ ਨੇ। ਤਾਂ ਕੀ ਕੇਤਕ ਆਸ। ਫਿਰ ਮਨ ਦੇ ਬਚਾਅ ਦੀ ਕੀ ਉਮੀਦ ਕੀਤੀ ਜਾ ਸਕਦੀ ਹੈ? ਹਾਲਾਂਕਿ ਆਪਾਂ ਸੰਸਾਰੀ ਲੋਕ ਹਾਂ, ਸਾਨੂੰ ਇਹ ਮੁਸੀਬਤ ਮੁਸੀਬਤ ਨਹੀਂ ਲੱਗਦੀ। ਸਾਡੀ ਹਾਲਤ ਉਸ ਨਸ਼ੇੜੀ ਵਰਗੀ ਜਿਹੜਾ ਨਸ਼ੇ ਨਾਲ ਗਲ ਤੇ ਰਿਹਾ, ਉਹਨੂੰ ਲੱਗ ਨਹੀਂ ਰਿਹਾ ਵੀ ਨਸ਼ਾ ਮਾੜੀ ਚੀਜ਼ ਹੈ, ਕਿਉਂਕਿ ਉਹ ਖੁਦ ਸ਼ਿਕਾਰ ਹੈ ਉਸ ਚੀਜ਼ ਦਾ। ਉਹਨੂੰ ਟੇਸਟ ਵੀ ਤਾਂ ਪੈ ਗਿਆ ਨਾ। ਇਹਨੂੰ ਹਜ਼ੂਰ ਕਹਿੰਦੇ ਜਿਉਂ ਕੁੰਡੀ ਮੀਨ ਪਰਾਤਾ ਹੈ, ਮੱਛੀਆਂ ਫੜਨ ਵਾਲਾ ਝੀਵਰ ਮੇਲਿਓ ਜਾਲ, ਜਦੋਂ ਕੁੰਡੀ ਨਾਲ ਮਾਸ ਦਾ ਟੁਕੜਾ ਲਾ ਕੇ ਪਾਣੀ ਦੇ ਵਿੱਚ ਕੁੰਡੀ ਨੂੰ ਛੱਡਦਾ ਹੈ, ਮੱਛੀ ਦੌੜ ਕੇ ਉਹਦੇ ਵੱਲ ਜਾਂਦੀ ਹੈ, ਉਹਨੂੰ ਲੱਗਦਾ ਮੈਨੂੰ ਖੁਰਾਕ ਮਿਲ ਰਹੀ ਹੈ। ਜਦੋਂ ਉਹਦਾ ਜਬਾੜਾ, ਉਹਦਾ ਮੂੰਹ ਕੁੰਡੀ ਵਿੱਚ ਅੜ ਜਾਂਦਾ ਹੈ, ਕੁੰਡੀ ਭਾਰੀ ਹੋ ਗਈ, ਕੁੰਡੀ ਸੁੱਟਣ ਵਾਲੇ ਨੂੰ ਪਤਾ ਲੱਗ ਗਿਆ ਵੀ ਮੱਛੀ ਫਸ ਗਈ, ਉਹਨੇ ਖਿੱਚ ਲਿਆ। ਗਈ ਉਹ ਸੌਖ ਵਾਸਤੇ ਵੀ ਖੁਰਾਕ ਹੈ। ਤੋ ਹਜ਼ੂਰ ਮਹਾਰਾਜ ਇਸ ਮੁਬਾਰਕ ਸ਼ਬਦ ਵਿੱਚ ਕਹਿੰਦੇ ਨੇ, ਮਾਧੋ ਦਾਰੁਣ ਦੁੱਖ ਸਹਿਓ ਨਾ ਜਾਏ। ਹੇ ਮੇਰੇ ਪਰਮੇਸ਼ਰ, ਮਾਇਆ ਦੇ ਸਿਰਜਕ। ਜਦੋਂ ਮਾਧੋ ਸ਼ਬਦ ਵਰਤਦੇ ਨੇ ਬਾਣੀ ਦੇ ਵਿੱਚ ਭਗਤ ਜੀ ਮਹਾਰਾਜ, ਤਾਂ ਉਹਦਾ ਅਰਥ ਹੁੰਦਾ ਹੈ ਮਾਇਆ ਦਾ ਸਿਰਜਕ, ਕ੍ਰੀਏਟਰ, ਨੇਚਰ ਨੂੰ ਪੈਦਾ ਕਰਨ ਵਾਲਾ। ਮਾਧਵ, ਹੇ ਮੇਰੇ ਸਿਰਜਣਹਾਰ ਪਰਮੇਸ਼ਰ ਜੀ। ਦਾਰੁਣ ਸ਼ਬਦ ਦਾ ਅਰਥ ਹੈ ਜੀ ਭਿਆਨਕ, ਬੜਾ ਹੀ ਖਤਰਨਾਕ, ਵਿਪਦਾਮਈ, ਸੰਕਟਮਈ, ਤਕਲੀਫ ਦੇ। ਦਾਰੁਣ ਦੁੱਖ, ਬੜਾ ਭਿਅੰਕਰ ਦੁੱਖ ਮੈਨੂੰ ਲੱਗ ਗਿਆ ਹੈ, ਸਹਿਓ ਨਾ ਜਾਏ, ਜਿਹੜਾ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੁੰਦਾ, ਜਿਹੜਾ ਮੇਰੇ ਕੋਲੋਂ ਸਹਿਣ ਨਹੀਂ ਹੋ ਰਿਹਾ, ਜਿਸ ਨੂੰ ਜਰਨ ਦੀ ਮੇਰੇ ਅੰਦਰ ਸਮਰੱਥਾ ਨਹੀਂ, ਤਾਕਤ ਨਹੀਂ। ਔਰ ਇਸ ਗੱਲ ਨੂੰ ਸਮਝੀਏ, ਇਹ ਭਾਵ ਅੰਦਰੋਂ ਉਦੋਂ ਫੁੱਟਦਾ ਹੈ ਜਦੋਂ ਆਤਮਾ ਦੇ ਅੰਦਰ ਅਜੇ ਜੀਵਨ ਦੀਆਂ ਨਿਸ਼ਾਨੀਆਂ ਬਚੀਆਂ ਹੋਣ। ਇਸ ਨੁਕਤੇ ਨੂੰ ਸਮਝਣਾ, ਜਦੋਂ ਜਿੰਨਾ ਚਿਰ ਅੰਦਰ ਹਰਕਤ ਬਚੀ ਹੋਵੇ, ਵਿਵੇਕ ਬਚਿਆ ਹੋਵੇ, ਓਨਾ ਚਿਰ ਫੀਲ ਹੁੰਦਾ ਵੀ ਗਲਤ ਹੋ ਰਿਹਾ। ਜਦੋਂ ਮਨੁੱਖ ਬੰਦੇ ਨੂੰ ਕਿਤੇ ਇੱਕ ਵਾਰ, ਪਹਿਲੀ ਵਾਰ ਇੱਕ ਗੁਨਾਹ ਵੇਖ ਕੇ ਸਮਝ ਕੇ ਕਰਨਾ ਪੈਂਦਾ ਹੈ, ਉਹ ਬੜਾ ਬੇਚੈਨ ਹੁੰਦਾ ਹੈ।
ਉਹਦੇ ਉਹ ਅੰਦਰੋਂ ਆਪਣੇ ਆਪ ਨੂੰ ਪ੍ਰੈਸ਼ਰਾਈਜ਼ ਕਰਦਾ ਵੀ ਇਹ ਤਾਂ ਬੜਾ ਗਲਤ ਹੈ, ਪਾਪ ਲੱਗੇਗਾ, ਬੜੀ ਮਾੜੀ ਗੱਲ ਹੈ, ਉਹ ਕੋਸਦਾ ਹੈ। ਜੇ ਉਹ ਗੁਨਾਹ ਹੋ ਜਾਏ ਤੇ ਬੜਾ ਹੀ ਪਛਤਾਵਾ ਕਰਦਾ। ਜਦੋਂ ਦੂਜੀ ਵਾਰ ਕਰਨਾ ਪਏ ਪਛਤਾਵਾ ਥੋੜ੍ਹਾ ਜਿਹਾ ਘਟ ਜਾਂਦਾ ਹੈ। ਤੀਜੀ ਵਾਰ, ਚੌਥੀ ਵਾਰ, ਪੰਜਵੀਂ, ਫਿਰ ਇੱਕ ਸਿਚੁਏਸ਼ਨ ਐਸੀ ਆਉਂਦੀ ਉਹਨੂੰ ਲੱਗਦਾ ਹੀ ਨਹੀਂ ਵੀ ਮੈਂ ਮਾੜਾ ਕਰ ਰਿਹਾ, ਕੋਈ ਫੀਲਿੰਗ ਨਹੀਂ ਅੰਦਰ, ਕੋਈ ਬੇਚੈਨੀ ਨਹੀਂ ਹੋਈ ਅੰਦਰ, ਕੋਈ ਮਨ ਉਦਾਸ ਨਹੀਂ ਹੋਇਆ, ਉਹਨੇ ਆਪਣੇ ਆਪ ਨੂੰ ਕੋਸਿਆ ਵੀ ਨਹੀਂ, ਸਾਰੇ ਲਿਹਾਜ਼ ਉਹਨੇ ਛੱਡ ਦਿੱਤੇ। ਉਹ ਜਿਉਂ-ਜਿਉਂ ਅੱਗੇ ਵੱਧਦਾ, Gurbani ਇਹਨੂੰ ਕਹਿੰਦੀ ਹੈ ਵੀ ਇਹ ਮੌਤ ਦੀ ਨਿਸ਼ਾਨੀ, ਇਹਦੀ ਹਰਕਤ ਬੰਦ ਹੁੰਦੀ ਜਾਂਦੀ ਹੈ। ਹੁਣ ਇਹਨੂੰ ਫੀਲ ਨਹੀਂ ਹੁੰਦਾ ਵੀ ਮੈਂ ਗਲਤ ਕਰ ਰਿਹਾ, ਮਾੜਾ ਕਰ ਰਿਹਾ, ਇਹਦੇ ਅੰਦਰ ਕੋਈ ਬੇਚੈਨੀ ਨਹੀਂ ਹੁੰਦੀ, ਅੰਦਰ ਇਹਨੂੰ ਕੋਈ ਮਹਿਸੂਸ ਨਹੀਂ ਹੁੰਦਾ, ਇਹ ਡੈੱਡ ਹੋ ਰਿਹਾ ਹੈ। ਇਹਨੂੰ ਆਤਮਿਕ ਮੌਤ ਕਿਹਾ ਬਾਣੀ ਨੇ। ਬੰਦੇ ਦੀ ਚੰਗਿਆਈ ਮਰਦੀ ਜਾਂਦੀ ਹੈ, ਇਸ ਕਰਕੇ ਅੰਦਰ ਦੀ ਫੀਲਿੰਗ ਜਿਹੜੀ ਹੈ ਚੰਗਿਆਈ ਦੇ ਪ੍ਰਤੀ ਉਹ ਘਟਦੀ ਜਾਂਦੀ ਹੈ। ਹਰ ਬਿਸਰਤ ਤੇਰੇ ਗੁਣ ਗਲਿਆ, ਜਿਵੇਂ ਕੋਈ ਚੀਜ਼ ਥੋੜ੍ਹੀ ਥੋੜ੍ਹੀ ਕਰਕੇ ਖਰਾਬ ਹੁੰਦੀ ਜਾਏ, ਗਲਦੀ ਜਾਏ, ਖਤਮ ਹੁੰਦੀ ਜਾਏ। ਇਸ ਜੀਵਨ ਨੂੰ ਬਚਾਈ ਰੱਖਣਾ, ਧਰਮ ਦਾ ਜਿਹੜਾ ਅਭਿਆਸ ਹੈ ਉਹ ਇਸ ਜੀਵਨ ਨੂੰ ਬਚਾਈ ਰੱਖਣ ਦਾ ਅਭਿਆਸ ਹੈ। ਬੰਦੇ ਦਾ ਅੰਦਰ ਜਿਉਂਦਾ ਰਹੇ, ਉਹਦੀ ਆਤਮਾ ਚੇਤੰਨ ਰਹੇ, ਸੁਰਤ ਜੀਵਤ ਰਹੇ, ਅੰਦਰ ਦੇ ਅਹਿਸਾਸ, ਪਵਿੱਤਰ ਅਹਿਸਾਸ ਜਿਹੜੇ ਨੇ ਉਹ ਬੰਦੇ ਦੇ ਅੰਦਰ ਕਾਇਮ ਰਹਿਣ, ਉਹ ਨਾ ਮਰ ਜਾਣ। ਉਹ ਮਰ ਗਿਆ ਤੇ ਬੰਦਾ ਬੰਦਾ ਹੀ ਨਹੀਂ ਰਿਹਾ, ਸ਼ੈਤਾਨ ਹੋ ਗਿਆ। ਜਿਨ੍ਹਾਂ ਦੇ ਉਹ ਅਹਿਸਾਸ ਪੀਕ ਤੇ ਹੁੰਦੇ ਨੇ ਉਹ ਭਗਤ ਹੁੰਦੇ ਨੇ, ਗੁਰਮੁਖ ਹੁੰਦੇ ਨੇ, ਜਿਹੜੇ ਅੰਦਰ ਦੇ ਜੀਵਨ ਨੂੰ ਮਾਣਦੇ ਨੇ। ਉਹ ਆਪਣੇ ਅੰਦਰ ਦੇ ਜੀਵਨ ਨੂੰ ਬਚਾਉਣ ਲਈ ਕਈ ਵਾਰ ਸਰੀਰ ਦੇ ਜੀਵਨ ਨੂੰ ਕੁਰਬਾਨ ਕਰ ਦਿੰਦੇ। ਉਹਨਾਂ ਨੂੰ ਕੋਈ ਕਹੇ ਕਿ ਤੁਸੀਂ ਸਾਡੇ ਪਾਪ ਦੇ ਸਾਂਝੀਦਾਰ ਬਣੋ, ਸਾਡੇ ਗੁਨਾਹ ਦੇ ਸਾਂਝੀਦਾਰ ਬਣੋ, ਸਾਡੇ ਝੂਠ ਦੇ ਸਾਂਝੀਦਾਰ, ਬੇਅਸੂਲੇ ਜੀਵਨ ਦੇ ਸਾਂਝੀਦਾਰ, ਉਹ ਕਹਿਣਗੇ ਮਰਨਾ ਪ੍ਰਵਾਨ, ਇਹ ਨਹੀਂ ਹੋ ਸਕਦਾ। ਜਿਨ੍ਹਾਂ ਨੂੰ ਉਸ ਚੀਜ਼ ਦੀ ਸਾਰ ਹੈ ਤੇ ਜਿਨ੍ਹਾਂ ਨੇ ਉਹਦਾ ਆਨੰਦ, ਸਹਿਜ, ਟਿਕਾਊ ਮਾਣਿਆ। ਖੈਰ ਕਬੀਰ ਜੀ ਮਹਾਰਾਜ ਕਹਿੰਦੇ ਨੇ ਬੜਾ ਹੀ ਭਿਅੰਕਰ ਦੁੱਖ ਹੈ, ਇਹ ਮੈਥੋਂ ਸਹਿਣ ਨਹੀਂ ਹੁੰਦਾ। ਫਿਰ ਕਹਿੰਦੇ ਨੇ ਮੇਰੋ ਚਪਲ ਬੁੱਧ ਸਿਓ ਕਹਾ ਬਸਾਏ। ਚਪਲ ਦਾ ਮਤਲਬ ਚੰਚਲ ਹੁੰਦਾ ਹੈ। ਮੀਨ ਕੀ ਚਪਲ ਸਿਓ ਜੁਗਤ ਮਨ ਰਾਖੀ, ਉਡੈ ਨਾ ਹੰਸ ਨਾ ਕੰਧ ਛੀਜੈ, ਰਾਗ ਮਾਰੂ ਵਿੱਚ। ਚੰਚਲ, ਇੱਕ ਜਗ੍ਹਾ ਤੇ ਨਾ ਟਿਕਣ ਵਾਲਾ। ਕਹਿੰਦੇ ਨੇ ਮੇਰੀ ਜਿਹੜੀ ਬੁੱਧੀ ਹੈ ਇਹ ਬੜੀ ਚੰਚਲ ਹੋ ਗਈ ਹੈ, ਔਰ ਮੇਰਾ ਕੋਈ ਵਸ ਨਹੀਂ ਚੱਲ ਰਿਹਾ ਵੀ ਮੈਂ ਆਪਣੇ ਅੰਦਰ ਨੂੰ ਟਿਕਾ 'ਚ ਲੈ ਆਵਾਂ। ਇੱਕ ਖਿਆਲ, ਇੱਕ ਤਰੰਗ ਵਿਕਾਰ ਦੀ ਉੱਠਦੀ ਏ ਤੇ ਮਨ ਉਧਰ ਨੂੰ ਦੌੜ ਜਾਂਦਾ ਹੈ, ਜੀਵਨ ਸਹੀ ਰਾਹ ਤੋਂ ਥਿੜਕ ਜਾਂਦਾ ਹੈ, ਮਨ ਮੈਲਾ ਹੋ ਜਾਂਦਾ ਹੈ, ਸੁਰਤ ਪਲੀਤ ਹੋ ਜਾਂਦੀ ਏ, ਕਰਮ ਨਖਿੱਧ ਹੋ ਜਾਂਦਾ ਹੈ। ਔਰ ਚਾਹ ਕੇ ਵੀ ਮੈਂ ਵੇਖ ਰਿਹਾ ਆਪਣੇ ਆਪ ਨੂੰ ਵੀ ਇਹ ਗਲਤ ਦਿਸ਼ਾ 'ਚ ਜਾ ਰਿਹਾ ਹੈ, ਬਸ ਨਹੀਂ ਚੱਲਦਾ, ਨਿੱਜ ਤੇ ਕੰਟਰੋਲ ਨਹੀਂ ਹੁੰਦਾ। ਦੂਜੇ ਨੂੰ ਮੱਤ ਦੇਣੀ ਸੌਖੀ ਹੁੰਦੀ ਵੀ ਤੂੰ ਗਲਤੀ ਨਾ ਕਰ, ਤੂੰ ਪਾਪ ਨਾ ਕਰ, ਤੂੰ ਗੁਨਾਹ ਨਾ ਕਰ, ਪਰ ਖੁਦ ਬੰਦਾ ਉਸ ਦਲਦਲ ਵਿੱਚ ਧੱਸਿਆ ਜਾਂਦਾ, ਆਪਣੇ ਆਪ ਨੂੰ ਰੋਕ ਨਹੀਂ ਪਾਉਂਦਾ। ਕੈਸੀ ਸਿਚੁਏਸ਼ਨ ਹੈ, ਜਰਾ ਸੋਚ ਕੇ ਵੇਖੋ ਕਿ ਜਿਵੇਂ ਕਿਸੇ ਚੀਜ਼ ਨੇ ਬੰਨ੍ਹ ਲਿਆ ਹੋਵੇ ਬੰਦੇ ਨੂੰ ਤੇ ਉਹ ਖਿੱਚ ਕੇ ਲਿਜਾ ਰਹੀ ਹੋਵੇ, ਜਿਵੇਂ ਕਿਸੇ ਚੀਜ਼ ਨੇ ਗੁਲਾਮ ਕਰ ਲਿਆ ਹੋਵੇ ਤੇ ਉਹ ਜ਼ਬਰਦਸਤੀ ਉਹ ਚੀਜ਼ ਉਹ ਕੰਮ ਕਰਵਾ ਰਹੀ ਹੋਵੇ। ਖੁਦ ਨੂੰ ਬੰਦਾ ਜਦੋਂ ਤਿਲ ਤਿਲ ਮਰਦਿਆਂ ਵੇਂਹਦਾ ਹੈ, ਜਦੋਂ ਖੁਦ ਨੂੰ ਉਹ ਕਿਸੇ ਦਲਦਲ ਵਿੱਚ ਡਿੱਗਦਿਆਂ ਵੇਂਹਦਾ ਹੈ, ਔਰ ਇਹ ਵੀ ਇਹਨੂੰ ਵੀ ਬਖਸ਼ਿਸ਼ ਦਾ ਇੱਕ ਕਹਾਣੀ ਸਮਝੋ ਵੀ ਬੰਦਾ ਆਪਣੇ ਆਪ ਨੂੰ ਵੇਖ ਪਾ ਰਿਹਾ, ਬੰਦਾ ਆਪਣੇ ਆਪ ਨੂੰ ਤੱਕ ਰਿਹਾ ਕਿ ਮੇਰੇ ਨਾਲ ਆ ਵਾਪਰ ਰਹੀ, ਨਹੀਂ ਤਾਂ ਸਾਨੂੰ ਪਤਾ ਹੀ ਨਹੀਂ ਲੱਗਦਾ। ਕਿਉਂਕਿ ਅਸੀਂ ਜੀਵਨ ਦੇ ਅੰਦਰ ਸਹੀ ਤੇ ਗਲਤ ਦਾ ਜਿਹੜਾ ਵਿਵੇਕ ਉਹਨੂੰ ਬਾਣੀ ਨੇ ਕਿਹਾ ਵੀ ਉਹ ਨਿਰਣਾ ਹੀ ਨਹੀਂ ਹੁੰਦਾ ਸਾਡੇ ਅੰਦਰ, ਉਹ ਤਾਂ ਉਹਦਾ ਅਸੀਂ ਖਿਆਲ ਹੀ ਨਹੀਂ ਕਰਦੇ ਵੀ ਇਹ ਵੀ ਇੱਕ ਪਹਿਲੂ ਹੈ ਮਨ ਦਾ, ਸੁਰਤ ਦਾ ਅੰਦਰੋਂ ਅਵੇਅਰ ਰਹਿਣਾ। ਸਾਡੀ ਸਾਰੀ ਕਿਰਿਆ ਜਿਹੜੀ ਉਹ ਸਰੀਰ ਤੱਕ ਸੀਮਤ ਹੋ ਜਾਂਦੀ ਹੈ। ਭਗਤ ਜੀ ਮਹਾਰਾਜ ਕਹਿੰਦੇ ਨੇ ਮੇਰਾ ਵਸ ਨਹੀਂ ਚੱਲਦਾ, ਮੇਰੀ ਚੰਚਲ ਬੁੱਧ ਜਿਹੜੀ ਹੈ ਉਹ ਥਾਂ ਥਾਂ ਭਟਕ ਰਹੀ ਹੈ, ਵਿਕਾਰਾਂ ਦਾ ਰਸ ਪੀ ਰਹੀ। ਫਿਰ ਆਰੰਭ ਵਿੱਚ ਕਹਿੰਦੇ ਨੇ ਇਸ ਤਨ ਮਨ ਮਧੇ ਮਦਨ ਚੋਰ, ਇਸ ਦੇਹੀ ਵਿੱਚ ਤੇ ਮਨ ਵਿੱਚ ਇੱਕ ਚੋਰ ਵਸ ਗਿਆ ਕਾਮ ਵਾਸ਼ਨਾ, ਜਿਨ ਗਿਆਨ ਰਤਨ ਹਿਰਲੀਨ ਮੋਰ। ਜਿਸ ਨੇ ਮੇਰੇ ਅੰਦਰ ਦਾ ਗਿਆਨ ਰੂਪੀ ਹੀਰਾ, ਜਿਵੇਂ ਚੋਰ ਘਰ ਵਿੱਚ ਆਏ ਤੇ ਕੀਮਤੀ ਚੀਜ਼, ਉਹ ਨਖਿੱਧ ਚੀਜ਼ਾਂ ਚੁੱਕ ਕੇ ਥੋੜ੍ਹੀ ਖੜਦਾ, ਸਸਤੀਆਂ ਜਿਹੀਆਂ ਹੋਣ ਤੇ ਐਵੇਂ ਪੰਡ ਬੰਨ੍ਹ ਲਏ। ਉਹਨੂੰ ਹੁੰਦਾ ਵੀ ਜਿਹੜੀ ਸਭ ਤੋਂ ਕੀਮਤੀ ਚੀਜ਼ ਹੈ ਘਰ ਦੇ ਵਿੱਚ, ਕੋਈ ਗਹਿਣਾ ਹੈ, ਕੋਈ ਹੀਰੇ ਜਵਾਹਰਾਤ ਨੇ, ਕੋਈ ਕਰੰਸੀ ਹੈ, ਸਭ ਤੋਂ ਕੀਮਤੀ ਚੀਜ਼ ਥੋੜ੍ਹੀ ਜਿਹੀ ਹੋਵੇ ਭਾਵੇਂ ਜੇਬ 'ਚ ਪੈ ਜਾਏ, ਲੱਭ ਜਾਏ ਤੇ ਮੈਂ ਲੈ ਕੇ ਤੇ ਨਿਕਲ ਜਾਵਾਂ। ਤੇ ਸਾਡੇ ਅੰਦਰ ਸਭ ਤੋਂ ਕੀਮਤੀ ਵਸਤੂ ਕੀ ਹੈ? ਗਿਆਨ, ਚੇਤਨਾ, ਸਮਝ। ਪੜਦਾ ਹੀ ਉਹਦੇ ਤੇ ਪੈਂਦਾ, ਲੁੱਟੀ ਹੀ ਹੋ ਜਾਂਦੀ ਹੈ, ਚੋਰੀ ਹੀ ਉਹ ਹੁੰਦੀ ਹੈ।
ਹਜ਼ੂਰ ਕਹਿੰਦੇ ਨੇ ਜਦੋਂ ਵਾਸ਼ਨਾ ਰੂਪ ਚੋਰ ਪ੍ਰਵੇਸ਼ ਕਰਦਾ ਹੈ ਮਨ ਵਿੱਚ, ਤਨ ਵਿੱਚ, ਤਾਂ ਉਹ ਜਿਹੜੀ ਚੀਜ਼ ਲੁੱਟਦਾ ਸਭ ਤੋਂ ਕੀਮਤੀ ਹੈ, ਜਿਨ ਗਿਆਨ ਰਤਨ ਹਿਰਲੀਨ ਮੋਰ। ਸਮਝੇ ਤੇ ਇਨਸਾਨ ਹੈ, ਜੇ ਸਮਝ ਨਹੀਂ ਤੇ ਉਹ ਕਾਹਦਾ ਇਨਸਾਨ ਹੈ। ਵਿਵੇਕ ਹੈ ਤੇ ਬੰਦੇ ਦੇ ਅੰਦਰ ਧਰਮ ਹੈ, ਜੇ ਵਿਵੇਕ ਹੀ ਨਹੀਂ ਉਹਨੂੰ ਕਿਵੇਂ ਪਤਾ ਲੱਗੇਗਾ ਕਿ ਧਰਮ ਕੀ ਹੈ ਤੇ ਅਧਰਮ ਕੀ। ਉਹ ਜਿਹੜੀ ਸਮਝ ਹੈ ਧਰਮ ਤੇ ਅਧਰਮ ਨੂੰ ਡਿਫਾਈਨ ਕਰਨ ਵਾਲੀ, ਉਹੀ ਤਾਂ ਸ਼੍ਰੋਮਣੀ ਹੈ, ਉਹੀ ਤਾਂ ਧੁਰਾ ਹੈ। ਜਿਸ ਬੰਦੇ ਨੂੰ ਫਰਕ ਨਹੀਂ ਪਤਾ ਲੱਗ ਰਿਹਾ, ਇਸੇ ਕਰਕੇ ਹਜ਼ੂਰ ਨੇ ਮੈਂ ਦੀਜੈ ਬੁੱਧ ਵਿਵੇਕਾ, ਇਹ ਦਾਨ ਮੰਗਿਆ ਵੀ ਵਿਵੇਕ ਦਾਨ ਬਖਸ਼ੋ, ਤਾਂ ਕਿ ਮੇਰੇ ਸਾਹਮਣੇ ਪਾਪ ਤੇ ਪੁੰਨ ਦੋ ਚੀਜ਼ਾਂ ਪਈਆਂ ਹੋਣ ਤੇ ਮੈਂ ਨਿਰਣਾ ਕਰ ਸਕਾਂ ਵੀ ਆਹ ਪਾਪ ਹੈ ਤੇ ਆਹ ਪੁੰਨ ਹੈ। ਇਹ ਨਾ ਹੋਵੇ ਜੇ ਵਿਵੇਕ ਨਾ ਹੋਇਆ ਤੇ ਕੀ ਹੋਏਗਾ, ਪੁੰਨ ਦੇ ਭੁਲੇਖੇ ਪਾਪ ਗ੍ਰਹਿਣ ਕਰ ਸਕਦਾ ਤੇ ਪਾਪ ਦੇ ਭੁਲੇਖੇ ਪੁੰਨ ਨੂੰ ਧੱਕੇ ਮਾਰ ਸਕਦਾ। ਝੂਠ ਬਾਤ ਸਾ ਸੱਚ ਕਰ ਜਾਤੀ, ਸਤ ਹੋਵਨ ਮਨ ਲੱਗੈ ਨ ਰਾਤੀ, ਬਾਵੈ ਮਾਰਗ ਟੇਢਾ ਚੱਲਣਾ, ਸੀਧਾ ਛੋੜ ਪੂਠਾ ਬੋਲਣਾ। ਸਤਿਗੁਰੂ ਮਿਹਰ ਕਰਕੇ ਸਾਡੇ ਅੰਦਰੋਂ ਵਿਵੇਕ ਦਾ ਦੀਵਾ ਬਲਦਾ ਰੱਖਦਾ ਹੈ, ਜਗਾਉਂਦਾ ਹੈ। ਜਦੋਂ ਵਿਵੇਕ ਦਾ ਦੀਵਾ ਮਗ ਪੈਂਦਾ ਹੈ, ਰੋਸ਼ਨੀ ਕਰਦਾ ਹੈ, ਸਾਰੀ ਪਿਕਚਰ ਸਾਫ਼ ਹੋ ਜਾਂਦੀ ਵੀ ਆਹ ਸਹੀ ਹੈ, ਆਹ ਗਲਤ ਹੈ। ਨਹੀਂ ਤਾਂ ਲੋਕਾਂ ਦੀਆਂ ਬਣਾਈਆਂ ਲਿਸਟਾਂ ਵਿੱਚੋਂ ਹੀ ਪਾਪ ਪੁੰਨ ਲੱਭਦੇ ਰਹਿੰਦੇ ਆਪਾਂ ਵੀ ਫਲਾਨੇ ਨੇ ਕਿਹਾ ਸੀ ਆਹ ਪਾਪ ਹੈ, ਮੈਂ ਨਹੀਂ ਕਰਨਾ, ਫਲਾਨੇ ਨੇ ਕਿਹਾ ਸੀ ਪੁੰਨ ਹੈ, ਮੈਂ ਨਹੀਂ ਕਰਨਾ। ਉਹ ਲਿਸਟਾਂ 'ਚ ਅਸੀਂ ਰੋਬੋਟ ਜੇ ਬਣ ਜਾਂਦੇ ਹਾਂ, ਆਰਟੀਫਿਸ਼ਲ ਜੇ। ਆਪਣਾ ਵਿਵੇਕ ਕੋਈ ਕੰਮ ਨਹੀਂ ਕਰਦਾ। ਹੋ ਸਕਦਾ ਉਸ ਸਿਚੁਏਸ਼ਨ ਵਿੱਚ ਉਹ ਪੁੰਨ ਹੋਵੇ ਜਿਹਨੂੰ ਉਹ ਪਾਪ ਸਮਝਦਾ, ਤੇ ਦੂਜੇ ਦੀ ਸਿਚੁਏਸ਼ਨ ਵਿੱਚ ਉਹੀ ਪੁੰਨ ਪਾਪ ਬਣ ਜਾਏ। ਬੜੀ ਗਹਿਰ ਹਜ਼ੂਰ ਦੀ ਮੁਬਾਰਕ ਬਾਣੀ ਵਿੱਚ ਵੇਦ ਪੁਕਾਰੇ ਪੁੰਨ ਪਾਪ ਨਰਕ ਸੁਰਗ ਕਾ ਬੀਓ। ਕਿਤੇ ਹਜ਼ੂਰ ਨੇ ਕਿਹਾ ਪੁੰਨੀ ਪਾਪੀ ਆਖਣ ਨਾਏ। ਸੋ ਸਤਿਗੁਰੂ ਕਹਿੰਦੇ ਨੇ ਜਿਸ ਨੇ ਮੇਰੇ ਅੰਦਰ ਦਾ ਵਿਵੇਕ, ਮੇਰੀ ਸਮਝ, ਮੇਰੀ ਪਰਖ ਬੁੱਧ ਲੁੱਟ ਲਈ ਹੈ, ਜਿਹਨੂੰ ਆਪਾਂ ਕਹਿ ਦਿੰਦੇ ਅਕਲ ਤੇ ਪਰਦਾ ਪੈ ਗਿਆ, ਮੇਰੀ ਸਮਝ ਖਤਮ ਹੋ ਗਈ। ਇਸ ਕਰਕੇ ਹੁਣ ਵਿਵੇਕ ਨਹੀਂ ਰਿਹਾ ਜਦੋਂ ਤੇ ਪਰਖ ਵੀ ਨਹੀਂ ਰਹੀ। ਬੰਦਾ ਵਾਸ਼ਨਾ ਚੋਂ, ਵਿਕਾਰ ਚੋਂ ਸਵਾਦ ਭਾਲਦਾ ਹੈ, ਸੰਤੁਸ਼ਟੀ ਭਾਲਦਾ ਹੈ, ਸੁੱਖ ਭਾਲਦਾ ਹੈ, ਜੋ ਹੈ ਹੀ ਨਹੀਂ। ਫਿਰ ਕਹਿੰਦੇ ਨੇ ਮੈਂ ਅਨਾਥ ਪ੍ਰਭ ਕਹੂੰ ਕਾਹੇ। ਅਨਾਥ ਸ਼ਬਦ ਉਸ ਲਈ ਵਰਤਿਆ ਜਾਂਦਾ ਜਿਹੜਾ ਬੇਸਹਾਰਾ ਹੋਵੇ, ਜਿਹਦੇ ਸਿਰ ਤੇ ਅਗਵਾਈ ਕੋਈ ਨਾ ਹੋਵੇ ਤੇ ਜਿਹਨੂੰ ਕੋਈ ਸਹਾਰਾ ਦੇਣ ਵਾਲੀ ਧਿਰ ਨਾ ਹੋਵੇ, ਉਹਨੂੰ ਅਨਾਥ ਕਿਹਾ ਜਾਂਦਾ। ਹੇ ਮੇਰੇ ਮਾਲਕ ਵਾਹਿਗੁਰੂ, ਮੈਂ ਤਾਂ ਬੇਸਹਾਰਾ ਜਿਹਾ, ਕੋਈ ਅਗਵਾਈ ਨਹੀਂ ਮੇਰੇ ਕੋਲ, ਇੱਕ ਗਿਆਨ ਦੀ ਅਗਵਾਈ ਸੀ ਉਹ ਲੁੱਟੀ ਗਈ ਹੈ, ਹੁਣ ਮੇਰਾ ਕੀ ਸਹਾਰਾ?
ਹੇ ਪ੍ਰਭੂ ਕਹੋ ਕਾਇ, ਤੇਰੇ ਤੋਂ ਬਿਨਾਂ ਹੁਣ ਮੈਂ ਕਿਹਦੇ ਕੋਲ ਜਾ ਕੇ ਪੁਕਾਰ ਕਰਾਂ, ਕਿਹਨੂੰ ਆਪਣਾ ਦੁੱਖ ਦੱਸਾਂ, ਕੌਣ ਹੈ ਜਿਹੜਾ ਮੇਰਾ ਦੁੱਖ ਸੁਣੇਗਾ? ਪਹਿਲੀ ਤਾਂ ਗੱਲ ਕਿਸੇ ਸੁਣਨਾ ਨਹੀਂ, ਜੇ ਕਿਸੇ ਟਾਈਮ ਲਾ ਕੇ ਸੁਣ ਲਿਆ ਤੇ ਉਹਨੂੰ ਸਮਝ ਨਹੀਂ ਆਉਣੀ ਵੀ ਮੈਂ ਕਹਿਣਾ ਕੀ ਚਾਹੁੰਦਾ। ਅਗਲਾ ਆਖੇਗਾ ਕੋਈ ਜੇਬ ਕੱਟੀ ਗਈ ਹੈ ਤੇ ਦੱਸ, ਮੈਂ ਕੋਈ ਮਾੜੀ ਮੋਟੀ ਮਦਦ ਕਰਾਂ, ਕੋਈ ਪਦਾਰਥ, ਕੋਈ ਸੰਸਾਰਕ ਦੁੱਖ ਹੈ, ਤੂੰ ਜਿਹੜੀਆਂ ਗੱਲਾਂ ਕਰਦਾ ਮੇਰੀ ਸਮਝ 'ਚ ਨਹੀਂ ਆਉਂਦੀਆਂ, ਤੇਰਾ ਗਵਾਚਾ ਕੀ ਹੈ ਆਖਰ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਸਾਖੀ ਆਪਾਂ ਪੜ੍ਹਦੇ ਹਾਂ। ਪਿਤਾ ਜੀ ਨੇ ਆਖਿਆ ਵੀ ਨਾਨਕ ਜੀ ਮੈਨੂੰ ਸਰੀਰਕ ਤੌਰ ਤੇ ਠੀਕ ਨਹੀਂ ਲੱਗਦੇ। ਵੈਦ ਜੀ ਆਏ, ਸੱਦਿਆ। ਦਾਨੇ ਵੈਦ ਸਨ, ਉਹ ਆਪਣੇ ਤਜਰਬੇ ਚੋਂ ਦੂਜੇ ਦੀ ਦੂਜੇ ਦਾ ਰੋਗ ਲੱਭਣ ਦੀ ਕੋਸ਼ਿਸ਼ ਕਰਦੇ ਸਨ। ਨਬਜ਼ ਵੇਖੀ, ਅੱਖਾਂ ਵੇਖੀਆਂ, ਜੋ ਵੀ ਉਹਨਾਂ ਨੇ ਪਰਖ ਪੜਚੋਲ ਕਰਨੀ ਸੀ ਉਹ ਕੀਤੀ। ਪਰ ਅਖੀਰ ਉਹਨਾਂ ਨੇ ਹਜ਼ੂਰ ਨੂੰ ਪੁੱਛਿਆ, ਆਖਿਆ ਨਾਨਕ ਜੀ ਇੱਕ ਗੱਲ ਦੱਸੋ, ਮੇਰੀ ਤੇ ਸਮਝ ਤੋਂ ਬਾਹਰ ਹੈ ਵੀ ਮੈਨੂੰ ਤੁਹਾਡੇ ਸਰੀਰ 'ਚ ਕੋਈ ਰੋਗ ਦੀ ਨਿਸ਼ਾਨੀ ਤੇ ਨਹੀਂ ਨਜ਼ਰ ਆਉਂਦੀ, ਤੁਸੀਂ ਦੱਸੋ ਵੀ ਤੁਹਾਨੂੰ ਤੁਹਾਨੂੰ ਕੀ ਲੱਗਦਾ ਹੈ? ਹਜ਼ੂਰ ਮਹਾਰਾਜ ਨੇ ਆਖਿਆ ਵੀ ਜਿਹੜਾ ਰੋਗ ਤੁਸੀਂ ਲੱਭਦੇ ਹੋ, ਮੇਰੀ ਦੇਹੀ 'ਚ ਕੋਈ ਰੋਗ ਨਹੀਂ। ਹੁਣ ਵੈਦ ਅਗਲੀ ਗੱਲ ਪੁੱਛਦਾ ਵੀ ਫਿਰ ਪਰਿਵਾਰ ਨੂੰ ਕਿਉਂ ਲੱਗਦਾ ਕਿ ਤੁਸੀਂ ਠੀਕ ਨਹੀਂ ਹੋ? ਉਹ ਕਹਿਣ ਲੱਗੇ ਜੀ ਜਿਹੜਾ ਰੋਗ ਹੈ ਉਹ ਨਾ ਤੁਹਾਡੀ ਸਮਝ 'ਚ ਆਉਣਾ, ਨਾ ਪਰਿਵਾਰ ਦੀ ਸਮਝ 'ਚ ਆਉਣਾ। ਮੈਂ ਤਾਂ ਇੱਕ ਵੇਦਨਾ, ਇੱਕ ਪੀੜਾ ਨਾਲ ਗਰਸਿਆ ਹੋਇਆ। ਆਖਿਆ ਵੀ ਉਹ ਉਹ ਪੀੜਾ ਕੀ ਹੈ ਤੁਹਾਡੇ ਅੰਦਰ, ਕਾਹਦੀ ਵੇਦਨਾ, ਕਾਹਦਾ ਦਰਦ ਹੈ? ਬੰਦੇ ਦੇ ਸਰੀਰ ਦੇ ਕਿਸੇ 'ਚ ਵੀ ਦਰਦ ਹੋਵੇ, ਉਹਦੀ ਨਿਸ਼ਾਨੀ ਤੇ ਬੰਦੇ ਦੇ ਸਰੀਰ ਰਾਹੀਂ, ਉਹਦੇ ਹਾਵ ਭਾਵ ਰਾਹੀਂ ਪ੍ਰਗਟ ਹੁੰਦੀ ਹੁੰਦੀ ਹੈ ਨਾ। ਪੈਰ ਦੁਖਦਾ, ਚਿਹਰੇ ਨੂੰ ਪਤਾ ਲੱਗ ਜਾਂਦਾ, ਔਰ ਚਿਹਰੇ ਰਾਹੀਂ ਦੂਜੇ ਨੂੰ ਪਤਾ ਲੱਗ ਜਾਂਦਾ ਕਿ ਇਸ ਬੰਦੇ ਨੂੰ ਕੋਈ ਤਕਲੀਫ ਹੈ। ਇਹ ਕਿਹੋ ਜਿਹੀ ਪੀੜਾ ਜਿਹੜੀ ਤੁਹਾਡੇ ਸਰੀਰ ਤੋਂ, ਤੁਹਾਡੀ ਦੇਹੀ ਤੋਂ, ਤੁਹਾਡੇ ਹਾਵ ਭਾਵ ਤੋਂ ਪ੍ਰਗਟ ਹੀ ਨਹੀਂ ਹੁੰਦੀ? ਹਜ਼ੂਰ ਨੇ ਕਿਹਾ ਉਹ ਵੇਦਨਾ ਹੈ, ਮੈਂ ਲੋਕਾਂ ਨੂੰ ਜਿਸ ਵੇਲੇ ਦੁਖੀ ਵੇਖਦਾ, ਪਾਪ ਗਰਸੇ ਵੇਖਦਾ, ਹਉ ਦੇ ਗਰਸੇ ਵੇਖਦਾ, ਮੇਰੇ ਅੰਦਰ ਇੱਕ ਚੀਸ ਉੱਠਦੀ ਏ ਵੀ ਇਹਨਾਂ ਦਾ ਦੁੱਖ ਹਰਨਾ ਚਾਹੀਦਾ। ਤੋ ਸਾਖੀ ਦਾ ਭਾਵ ਇਹ ਹੈ ਵੀ ਅਖੀਰ ਵੈਦ ਨੂੰ ਜਿੰਨੀ ਕੁ ਗੱਲ ਸਮਝ ਆਈ, ਉਹਨਾਂ ਕਿਹਾ ਜੀ ਇਹ ਮੇਰੇ ਇਲਮ ਤੋਂ ਬਾਹਰ ਦੀ ਖੇਡ ਹੈ, ਪਰ ਹਾਂ ਜਿਹੜੇ ਰੋਗ ਦੀ ਤੁਸੀਂ ਗੱਲ ਕਰਦੇ ਹੋ ਹਜ਼ੂਰ, ਇਹਦਾ ਇਲਾਜ ਵੀ ਤੁਹਾਡੇ ਕੋਲ ਹੀ ਹੋਣਾ, ਹੋਰ ਕਿਸੇ ਕੋਲ ਨਹੀਂ ਹੋਣਾ। ਜਿੱਡੇ ਵੱਡੇ ਡੂੰਘੇ ਰੋਗ ਦੀ ਗੱਲ ਤੁਸੀਂ ਕਰਦੇ ਹੋ, ਇਹਦਾ ਹੱਲ ਵੀ ਤੁਹਾਡੇ ਕੋਲ ਹੀ ਹੈ, ਇਹਦਾ ਇਹਦਾ ਹੱਲ ਕਿਸੇ ਵੈਦ ਕੋਲ ਨਹੀਂ, ਔਰ ਨਾ ਹੀ ਇਹ ਕਿਸੇ ਨੂੰ ਸਮਝ ਪੈਣੀ ਹੈ। ਤੁਸੀਂ ਸਾਡੇ ਰੋਗ ਸਮਝਦੇ ਹੋ, ਪਰ ਇਹਦਾ ਇਲਾਜ ਵੀ ਤੁਹਾਡੇ ਕੋਲ ਹੀ ਹੈ। ਮੈਂ ਤਾਂ ਨਬਜ਼ ਟੋਹਣ ਵਾਲਾ ਵੈਦ ਹਾਂ, ਮਾੜੀ ਮੋਟੀ ਸਰੀਰ ਦੀ ਵਿਗੜੀ ਹਾਲਤ ਵੇਖ ਕੇ ਦੱਸ ਸਕਦਾ, ਇਲਾਜ ਟੋਟ ਕੇ ਦੱਸ ਸਕਦਾ। ਤੋ ਇਹ ਗੱਲ ਕਿਹਨੂੰ ਸਮਝ ਆਏ?
ਇਸ ਵਾਸਤੇ ਸਾਹਿਬ ਜੀ ਕਹਿੰਦੇ ਨੇ, ਕੋ ਕੋ ਨਾ ਬਿਗੂਤੋ ਮੈਂ ਕੋ ਆਹੇ। ਮੈਂ ਕਿਹਨੂੰ ਜਾ ਕੇ ਦੱਸਾਂ, ਸਾਰੇ ਹੀ ਇਸੇ ਵਿੱਚ ਖੁਆਰ ਹੋ ਰਹੇ ਨੇ, ਮੈਂ ਕੀ ਚੀਜ਼ ਹਾਂ। ਵੱਡੇ ਵੱਡੇ ਧੁਰੰਤਰ ਇਸ ਚੰਚਲ ਬੁੱਧ ਦੇ ਸ਼ਿਕਾਰ ਹੋਏ ਪਏ ਨੇ, ਅੰਦਰੋਂ ਲੁੱਟੇ ਪਏ ਨੇ, ਅੰਦਰੋਂ ਕੰਗਾਲ ਹੋਏ ਪਏ ਨੇ, ਮੈਂ ਕੀ ਚੀਜ਼ ਹਾਂ। ਫਿਰ ਕਹਿੰਦੇ ਨੇ ਕੌਣ ਕੌਣ ਲੁੱਟੇ ਗਏ? ਕਹਿੰਦੇ ਸਨਕ ਸਨੰਦਨ ਸ਼ਿਵ ਸੁਕਾਦ। ਸਨਕ ਸਨੰਦਨ ਸਨਾਤਨ ਸਨਤ ਕੁਮਾਰ, ਇਹ ਚਾਰ ਨਾਂ ਬ੍ਰਹਮਾ ਦੇ ਪੁੱਤਰਾਂ ਦੇ, ਬੜੇ ਵਿਦਵਾਨ ਸਨ। ਸ਼ਿਵ, ਸ਼ਿਵ ਨੂੰ ਵਿੱਚ ਗਿਣ ਲਿਆ। ਸੁਕਾਦ ਸੁਖਦੇਵ ਰਿਖੀ, ਵੇਦ ਵਿਆਸ ਦਾ ਪੁੱਤਰ, ਧੁਰੰਤਰ ਵੇਦਾਂ ਦਾ ਗਿਆਤਾ। ਨਾਭ ਕਮਲ ਜਾਣੇ ਬ੍ਰਹਮਾਦ, ਨਾਭ ਦੀ ਕਮਲ ਦੀ ਨਾਭੀ ਚੋਂ ਪੈਦਾ ਹੋਇਆ ਬ੍ਰਹਮਾ ਆਦਿਕ ਜਿਹੜੇ ਨੇ ਉਹ ਵੀ ਸਾਰੇ ਕਵ ਜਨ, ਵੱਡੇ ਵੱਡੇ ਕਵੀ ਜਨ ਜਿਨ੍ਹਾਂ ਨੇ ਵੱਡੇ ਵੱਡੇ ਗ੍ਰੰਥਾਂ ਦੀ ਰਚਨਾ ਕੀਤੀ। ਜੋਗੀ ਜਟਾਧਾਰ, ਵੱਡੇ ਵੱਡੇ ਪੁੱਗੇ ਹੋਏ ਜੋਗੀ, ਜਟਾਵਾਂ ਵਧਾ ਕੇ ਰੱਖਣ ਵਾਲੇ ਜਟਾਧਾਰੀ ਸਾਧੂ, ਸਭ ਆਪਣੇ ਅਵਸਰ ਚੱਲੇ ਸਾਰ, ਸਾਰੇ ਟਾਈਮ ਜਿਹਾ ਪੂਰਾ ਕਰਕੇ ਤੁਰ ਗਏ। ਇਸ ਰੋਗ ਦੀ ਤੋੜ ਉਹਨਾਂ ਕੋਲ ਵੀ ਨਹੀਂ। ਜਿਹਨੂੰ ਆਪਾਂ ਕਹਿੰਦੇ ਡੰਗ ਸਾਰਨਾ, ਕਿ ਡੰਗ ਜਿਹਾ ਟਪਾ ਕੇ ਵਕਤ ਜਿਹਾ ਪੂਰਾ ਕਰਕੇ ਸਭ ਆਪਣੀ ਅਵਸਰ ਚੱਲੇ ਸਾਰ। ਕਹਿੰਦੇ ਏਡੇ ਏਡੇ ਧੁਰੰਤਰ, ਏਡੇ ਏਡੇ ਮਹਾਬਲੀ ਪੂਜੇ ਜਾਣ ਵਾਲੇ ਵਿਕਾਰਾਂ ਨੇ ਐਨ ਧੌਣ ਪਰਨੇ ਥੱਲੇ ਸੁੱਟ ਲਏ। ਬ੍ਰਹਮਾ ਤੋਂ ਆਪਣੀ ਵਾਸ਼ਨਾ ਨਹੀਂ ਸਾਂਭੀ ਗਈ, ਸ਼ਿਵ ਤੋਂ ਆਪਣਾ ਕ੍ਰੋਧ ਨਹੀਂ ਸਾਂਭਿਆ ਗਿਆ, ਉਹਨੇ ਬ੍ਰਹਮਾ ਦਾ ਸਿਰ ਕੱਟ ਦਿੱਤਾ। ਤੀਰਥ ਤੀਰਥ ਭ੍ਰਮਤਾ ਲਹੈ ਨਾ ਪਾਰ ਗਈ, ਤਾਮਸੀ ਸੁਭਾਅ ਦਾ ਗਰਸਿਆ ਰਿਹਾ। ਫਿਰ ਕਹਿੰਦੇ ਨੇ ਤੂੰ ਅਥਾਹ ਮੋਹਿ ਥਾਹ ਨਾ ਹੈ। ਹੇ ਮੇਰੇ ਮਾਲਕ ਵਾਹਿਗੁਰੂ, ਤੂੰ ਅਥਾਹ ਹੈ, ਬੜਾ ਡੂੰਘੇ ਜਿਗਰੇ ਵਾਲਾ ਹੈ, ਮੇਰੇ ਕੋਲੋਂ ਤੇਰੀ ਥਾਹ ਨਹੀਂ ਪਾਈ ਜਾ ਸਕਦੀ। ਤੂੰ ਹੀ ਇੱਕ ਬੇਅੰਤ ਹੈ, ਵੱਡਾ ਹੈ, ਗੰਭੀਰ ਹੈ। ਪ੍ਰਭ ਦੀਨਾ ਨਾਥ ਦੁੱਖ ਕਹੂੰ ਕਾਹੇ। ਇਸ ਕਰਕੇ ਤੈਨੂੰ ਛੱਡ ਕੇ ਹੁਣ ਮੈਂ ਕਿਹਦੇ ਕੋਲ ਜਾ ਕੇ ਆਪਣਾ ਦੁੱਖ ਬਿਆਨ ਕਰਾਂ? ਤੂੰ ਹੀ ਇੱਕ ਹੈ ਜਿਹਦੇ ਕੋਲ ਮੈਂ ਦੁੱਖ ਬਿਆਨ ਕਰ ਸਕਦਾ ਤੇ ਤੂੰ ਹੀ ਹੈ ਜਿਹੜਾ ਮੇਰੇ ਦੁੱਖ ਦੂਰ ਕਰ ਸਕਦਾ। ਫਿਰ ਫਰਮਾਇਆ ਮੋਰੋ ਜਨਮ ਮਰਨ ਦੁੱਖ ਆਥ ਧੀਰ। ਧੀਰ ਦਾ ਮਤਲਬ ਹੁੰਦਾ ਕੱਟ ਦੇ, ਆਥ ਮਤਲਬ ਮਾਇਆ ਚੋਂ ਪੈਦਾ ਹੋਏ ਜਿਹੜੇ ਮੇਰੇ ਅੰਦਰ ਦੁੱਖ ਨੇ, ਵਾਸ਼ਨਾ ਦੇ, ਵਿਕਾਰਾਂ ਦੇ। ਤੇ ਇਹ ਜੋ ਜਨਮ ਮਰਨ ਦਾ ਮੂਲ ਨੇ, ਮਾਇਆ ਚੋਂ ਵਾਸ਼ਨਾ, ਵਾਸ਼ਨਾ ਚੋਂ ਪੈਦਾ ਹੋਏ ਦੁੱਖ, ਦੁੱਖ ਹੀ ਜੰਮਣ ਮਰਨ ਦਾ ਮੂਲ ਨੇ। ਹੇ ਮੇਰੇ ਮਾਲਕ ਵਾਹਿਗੁਰੂ, ਇਹ ਦੁੱਖ ਕੱਟ ਦੇ।
ਸੁਖ ਸਾਗਰ ਗੁਣ ਰਉ ਕਬੀਰ। ਤੇ ਇਹ ਬਖਸ਼ਿਸ਼ ਮੇਰੇ ਉੱਤੇ ਕਰ, ਇਹਨਾਂ ਦੁੱਖਾਂ ਨੂੰ ਕੱਟਣ ਦਾ ਇੱਕੋ ਹੀ ਮਾਰਗ ਹੈ, ਤੇਰੀ ਪ੍ਰੇਮਾ ਭਗਤੀ, ਤੇਰੇ ਗੁਣਾਂ ਦਾ ਚਿੰਤਨ। ਮੈਂ ਹਰ ਵੇਲੇ ਤੇਰੇ ਗੁਣਾਂ ਨਾਲ, ਤੇਰੀ ਯਾਦ ਨਾਲ, ਤੇਰੇ ਨਾਮ ਨਾਲ, ਤੇਰੀ ਇਬਾਦਤ ਤੇ ਬੰਦਗੀ ਨਾਲ, ਪ੍ਰੇਮਾ ਭਗਤੀ ਨਾਲ ਜੁੜਿਆ ਰਹਾਂ। ਇਹ ਦਾਤ ਕਬੀਰ ਨੂੰ ਬਖਸ਼ਿਸ਼ ਕਰੋ ਤਾਂ ਕਿ ਮੈਂ ਆਪ ਜੀ ਦੀ ਇਬਾਦਤ ਵਿੱਚ ਇੱਕ ਸੁਰ ਹੋ ਕੇ ਆਪਣੇ ਇਹਨਾਂ ਦੁੱਖਾਂ ਤੋਂ ਔਰ ਚੰਚਲ ਬੁੱਧ ਤੋਂ ਛੁਟਕਾਰਾ ਪਾ ਸਕਾਂ। ਸਾਹਿਬ ਕਿਰਪਾ ਕਰਨ, ਸ਼ਬਦ ਦਾ ਜੋ ਉਪਦੇਸ਼ ਹੈ ਸਾਡੇ ਸਭਨਾਂ ਦੇ ਮਨ ਹਿਰਦਿਆਂ ਵਿੱਚ ਵਸੇ। ਗਰੀਬ ਨਵਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।